ਚਲੋ ਉਹ ਬੰਦਾ ਸਾਡੇ ਤੋਂ ਕੁੱਟਿਆ ਗਿਆ, ਜਿਹੜਾ ਉਹ ਬੰਦਾ ਸੀਗਾ ਕਾਰ ਵਾਲਾ, ਕਿਉਂਕਿ ਉਹ ਬਹੁਤ ਜ਼ਿਆਦੀਆਂ ਬਕਵਾਸ ਕਰਦਾ ਸੀ।
ਅ, ਗਲਤ ਗੱਲ ਕਹੀ ਜੀ।
ਜਦੋਂ ਇਹ ਚੁਰਾਸੀ ਵਾਲੀ ਗੱਲ ਕਹੀ, ਮੈਂ ਆਪਣੀ ਗੱਡੀ ਦੇ ਉੱਤੇ ਲਿਖਾਇਆ ਜੀ, ਹੁਣ ਨਹੀਂ ਭੁੱਲਣੀ ਜੂਨ ਚੁਰਾਸੀ, ਉਦਣ ਹੀ ਲਿਖਾਇਆ ਜੀ ਤੇ ਰੋਜ਼ ਉੱਥੋਂ ਹੀ ਲੰਘਣਾ ਜੀ।
ਹੂੰ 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 ਹੂੰ
ਹੁਣ ਮਸਲਾ ਇਹ ਆ ਕਿ ਉਹ ਜਿਹੜਾ ਬੰਦਾ ਸੀ ਐਮ ਸੀ, ਮੈਂ ਉਹਨੂੰ ਮਤਲਬ ਕਹਿਣਾ ਕਿ ਉਹ ਬਹੁਤ ਵਧੀਆ ਬੰਦਾ ਸੀ, ਉਹਨੇ ਸੱਚ ਬੋਲਣ, ਪੁਲਿਸ ਸਾਹਮਣੇ ਵੀ ਕਿਹਾ ਵੀ ਹਾਂ ਇਹ ਗੱਲ ਹੋਈ ਹੈ, ਇਹਨੇ ਕਿਹਾ ਵੀ ਤੁਹਾਨੂੰ ਚੁਰਾਸੀ ਭੁੱਲ ਗਈ ਆ, ਉਸ ਤੋਂ ਬਾਅਦ ਗੱਲ ਵਧੀਆ।
ਹੂੰ ਹੂੰ
ਜਦੋਂ ਬੀਬੀ ਨਹੀਂ ਟਲਦੀ, ਇਹ ਇਹ ਕਹਿੰਦੇ ਨੇ ਅਸੀਂ ਪੁਲਿਸ ਨੂੰ ਕਹੋ, ਇਹਨਾਂ ਨੇ ਨਾ ਆਪਣੇ ਸਾਰੀਆਂ, ਹਾਂਜੀ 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 ਭਾਟੀ ਇਦਾਂ ਕੁਛ ਸੀ, ਉਹਨਾਂ ਨੇ ਸਾਰੇ ਆਪਣੇ ਸੰਗਠਨਾਂ ਨੂੰ ਫੋਨ ਕਰਤਾ ਜੀ।
ਬੀਬੀ ਹਿੰਦੂ ਹਿੰਦੂ ਪਰਿਵਾਰ ਨਾਲ ਸੰਬੰਧਿਤ ਆ? ਅੱਛਾ ਅੱਛਾ, ਜਿੰਨੀਆਂ ਹਿੰਦੂ ਜੀ।
ਸਾਨੂੰ ਕਹਿੰਦੇ ਵੀ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਮੈਂ ਬੇਪਰਵਾਹ ਰਿਹਾ।
ਹੂੰ
ਇੰਨੇ ਨੂੰ ਮਤਲਬ ਕਿ ਸੌ ਕੁ ਬੰਦੇ ਦੀ ਭੀੜ ਇਕੱਠੀ ਹੋ ਗਈ, ਸੌ ਬੰਦੇ ਦੀ ਗਲੀ 'ਚ ਭੀੜ ਇਕੱਠੀ ਹੋ ਗਈ ਤੇ ਸਾਨੂੰ ਇਹਨਾਂ ਨੇ ਘੇਰ ਲਿਆ।
ਹੂੰ ਹੂੰ
ਜਦੋਂ ਘੇਰ ਲਿਆ ਤੇ ਇਹ ਕਹਿਣ ਵੀ ਗੱਡੀ ਖੋਲੋ, ਗੱਡੀ 'ਚ ਹਥਿਆਰ ਨੇ, ਮੇਰੇ ਕੋਲ ਵੀਡੀਓ ਹੈ ਸਾਰੀ, ਵੀ ਇਹ ਗੱਡੀ 'ਚ ਹਥਿਆਰ ਨੇ, ਬਦਮਾਸ਼ ਨੇ, ਇਹ ਹੈ ਉਹ ਹੈ, ਬੜਾ ਜ਼ਿਆਦਾ ਮਤਲਬ ਕਿ ਉਹਨਾਂ ਨੇ ਰੌਲਾ ਪਾਇਆ, ਸਾਡੀ ਗੱਡੀ ਨੂੰ ਬਹੁਤ ਕੁੱਟਿਆ, ਇੱਕ ਇੱਕ ਪਾਸਿਓਂ ਤੋੜੀ ਵੀ ਹੈ ਗੱਡੀ, ਅਜੇ ਵੀ ਤੁਹਾਨੂੰ ਵਿਖਾ ਦਿੰਦਾ ਮੈਂ।
ਹੂੰ
ਇੰਨੇ ਚਿਰ ਨੂੰ ਮੈਂ ਕੀ ਕੀਤਾ ਕਿ ਸਾਡੇ ਤੋਂ ਹੁਣ ਬੰਦਾ ਕੁੱਟਿਆ ਗਿਆ, ਕੁੱਟਿਆ ਇਸ ਗੱਲ ਕਰਕੇ ਗਿਆ ਜਦੋਂ ਉਹਨੇ ਗੱਲ ਹੀ ਇਦਾਂ ਦੀ ਕੀਤੀ ਤੇ ਉਹ ਸੁਭਾਵਿਕ ਸੀਗਾ।
ਸੁਭਾਵਿਕ ਸੀ ਗੁੱਸਾ ਆਉਣਾ ਜੀ।
ਇਹਨਾਂ ਦੇ ਪਟਿਆਲੇ ਦੇ ਜਿੰਨੇ ਹਿੰਦੂ ਲੀਡਰ ਨੇ, ਜਿਹੜੇ ਆ ਚਾਰ ਚਾਰ ਬੰਦੇ ਲੈ ਕੇ ਫੁਕਰੀਆਂ ਮਾਰਦੇ ਫਿਰ ਤੀਜੇ ਦਿਨ ਕਦੀ ਉੱਥੇ ਕਦੀ ਉੱਥੇ, ਹਰ ਹਰ ਮਹਾਦੇਵ ਜਿੰਦਾਬਾਦ ਤੇ ਇਹ ਉਹ, ਮਤਲਬ ਐਵੇਂ ਹੀ ਕਰਦੇ ਫਿਰਦੇ ਆ।
ਹੂੰ ਜਿਹਨਾਂ ਸਿਕਿਉਰਟੀਆਂ ਲਈਆਂ।
ਤੇ ਇਹ ਦਸ ਕੁ ਬੰਦੇ ਲੈ ਕੇ ਕਦੀ ਕਿਤੇ ਨਾਅਰੇ ਮਾਰ ਕਦੀ ਕਿਤੇ। ਇਹਨਾਂ ਨੇ ਮਤਲਬ ਮੈਨੂੰ ਐਜ ਏ ਸਿੱਖ ਮੇਰੇ ਨਾਲ ਬਹੁਤ ਜ਼ਿਆਦੀ ਵਧੀਕੀ ਕੀਤੀ ਇਹਨਾਂ ਨੇ।
ਹੂੰ
ਇਹ ਬੰਦਾ ਉਸ ਸਮੇਂ ਹੋ ਗਏ ਦੋ ਸੌ ਤੋਂ ਵੱਧ ਬੰਦਾ ਉੱਥੇ ਇਕੱਠਾ ਹੋ ਗਿਆ, ਗੱਡੀ ਇਹਨਾਂ ਘੇਰ ਲਈ।
ਹੂੰ
ਚਲੋ ਜੀ ਅਸੀਂ ਪੁਲਿਸ ਨੂੰ ਫੋਨ ਕਰਤਾ। ਜਦੋਂ ਪੁਲਿਸ ਨੂੰ ਫੋਨ ਕਰਤਾ ਤੇ ਹੁਣ ਅਸੀਂ ਇੱਕ ਨੰਬਰ 'ਚ ਅਸੀਂ ਵਿਚਰ ਰਹੇ ਹਾਂ, ਹੁਣ ਪੁਲਿਸ ਨੂੰ ਫੋਨ ਕਰਾਂਗੇ।
ਹੂੰ
ਚਲੋ ਜੀ ਪੁਲਿਸ ਆ ਗਈ, ਇਹਨਾਂ ਨੇ ਇੱਕ ਮੁਲਾਜ਼ਮ ਵੀ ਕੁੱਟਤਾ ਜੀ।
ਅੱਛਾ।
ਹਾਂਜੀ ਹਾਂ, ਮੁਲਾਜ਼ਮ ਵਰਦੀ ਨਹੀਂ ਸੀ ਪਾਈ ਤੇ ਉਹਦੇ ਕੋਲ ਗੰਨ ਸੀ, ਇਹਨਾਂ ਨੇ ਉਹਨੂੰ ਕੁੱਟ ਦਿੱਤਾ।
ਹੂੰ ਹੂੰ ਹੂੰ
ਚਲੋ ਜੀ ਗੱਲ ਤੱਕ ਵੱਧ ਗਈ। ਜਦੋਂ ਵੱਧ ਗਈ ਤੇ ਉਹਨੇ ਮੁੰਡੇ ਨੇ ਪਿਸਟਲ ਕੱਢ ਕੇ ਕਿਹਾ ਵੀ ਜੇ ਕਿਸੇ ਨੇ ਵੀ ਹਮ ਤੁਮ ਕੀਤੀ ਤੇ ਦੇਖ ਲਿਓ ਫਿਰ, ਹੈ ਨਾ, ਉਹ ਜਿਹੜਾ ਇੰਸਪੈਕਟਰ ਜਾਂ ਜੋ ਵੀ ਉਹ ਸੀਗਾ, ਉਹ ਦਲੇਰ ਸੀ ਮੁੰਡਾ ਬਹੁਤ। ਚਲੋ ਇਹਨਾਂ ਨੂੰ ਪੁਲਿਸ ਹੋਰ ਆ ਗਈ, ਇਹ ਕਹਿੰਦੇ ਨੇ ਸਾਡੀ ਗੱਡੀ 'ਚ ਬਹਿ ਜਾਓ, ਅਸੀਂ ਤੁਹਾਨੂੰ ਥਾਣੇ ਲੈ ਜਾਂਦੇ ਹਾਂ ਕੱਢ ਕੇ ਇੱਥੋਂ। ਮਤਲਬ ਮੇਰੇ ਨਾਲ ਬਿਲਕੁਲ ਚੁਰਾਸੀ ਵਾਲਾ ਮਾਹੌਲ, ਬਿਲਕੁਲ ਜਮਾਂ ਹੀ, ਵੀ ਗੱਡੀ ਇਹਨਾਂ ਨੇ ਸਾਹਮਣੇ ਵਾਲਿਆਂ ਤੋਂ ਡੱਬੀ ਵੀ ਮੰਗੀ ਗੱਡੀ ਸਾੜਨ ਲਈ।
ਹੂੰ ਹੂੰ
ਠੀਕ ਹੈ ਜੀ, ਇਹ ਵੀ ਮਤਲਬ ਗਵਾਹੀ ਹੈਗੀ ਆ ਮੇਰੇ ਕੋਲ, ਸਮੇਂ ਤੇ ਕਿਤੇ ਦਵਾ ਦੂੰਗਾ ਮੈਂ, ਪਰ ਮੈਂ ਮੈਨੂੰ ਕਾਨੂੰਨ ਦੀ ਸਹਾਇਤਾ ਦੀ ਜ਼ਰੂਰਤ ਨਹੀਂ ਹੈਗੀ, ਮੈਂ ਆਪੇ ਹੀ ਸਭ ਕੁਝ ਕਰ ਲੂੰ, ਮਹਾਰਾਜ ਨੇ ਬਲ ਬਖਸ਼ਿਆ ਤਾਂ।
ਜੀ ਜੀ ਜੀ।
ਤੇ ਮਸਲਾ ਸਾਰਾ ਕੀ ਸੀ ਕਿ ਜਿੰਨੇ ਇਹਨਾਂ ਦੇ ਬੰਦੇ, ਇਹ ਇੱਕ ਉਹ ਬੰਦਾ ਵੀ ਸੀਗੇ ਇਹਦੇ ਵਿੱਚ ਜਿਹਨੇ ਜਦੋਂ ਹਵਾਰੇ ਨੂੰ ਥੱਪੜ ਮਾਰਨ ਗਏ ਨੇ ਉਹ ਨਾਲ ਸੀਗਾ, ਉਹ ਉਹ ਵੀ ਸੀਗਾ। ਇੱਕ ਵਰੁਣ ਨਾ ਨਿਸ਼ਾਦ ਸ਼ਰਮੇ ਦੇ ਨਾਲ ਗਿਆ ਸੀ, ਇੱਕ ਆਸ਼ੂ ਹੈ ਇੱਥੋਂ ਦਾ ਉਹ, ਇੱਕ ਵਰੁਣ ਜਿੰਦਲ, ਇੱਕ ਇਸ ਤਰ੍ਹਾਂ ਕਰਕੇ ਇੱਕ ਕੌਸ਼ਲ, ਇਦਾਂ ਦੇ ਕੁਝ ਬੰਦੇ ਸੀਗੇ ਜਿਹੜੇ ਟੋਟਲ ਹਿੰਦੂਆਂ ਦੇ।
ਨਿਸ਼ਾਂਤ ਸ਼ਰਮਾ। ਜੀ ਜੀ।
ਅਖਬਾਰ ਦੇ ਵਿੱਚ ਆਇਆ ਵੀ ਹਿੰਦੂ ਸੰਸਥਾਵਾਂ ਆਈਆਂ ਉੱਥੇ।